ਆਹ ਇੱਕ ਕੜੇ 'ਚ ਤਿੰਨ ਮਿੱਤਰ ਫਸਣਗੇ। ਜੇ ਕਿਸੇ ਨੂੰ ਯਾਦ ਹੋਵੇ ਵੀ ਆਪਣੇ ਪਿੰਡਾਂ 'ਚ ਨਾ ਪਹਿਲਾਂ ਬਾਜੀ ਪਾਉਣ ਆਉਂਦੇ ਸੀਗੇ ਮਿੱਤਰ, ਤੇ ਕੜੇ ਵਿੱਚ ਦੀ ਤਿੰਨ ਤਿੰਨ ਚਾਰ ਚਾਰ ਜਣੇ ਨਿਕਲਦੇ ਹੁੰਦੇ ਸੀਗੇ। ਦੇਖਿਓ ਕਿਵੇਂ ਨਿਕਲਦੇ ਆ ਕੜੇ ਵਿੱਚ ਦੀ। ਦੋ ਜਣੇ ਤਾਂ ਪਹਿਲਾਂ ਹੀ ਫਸੇ ਹੋਏ ਆ, ਤੀਜਾ ਸਿਰ ਫਸਾਈ ਜਾਂਦਾ। ਦੇਖਦੇ ਆ ਕਿਵੇਂ ਨਿਕਲਣਗੇ। ਆ ਪੁੱਤ ਇੱਧਰ ਆ। ਆਪਣੇ ਪਿੰਡਾਂ 'ਚ ਪਹਿਲਾਂ ਪੈਂਦੀਆਂ ਹੁੰਦੀਆਂ ਨਾ ਬਾਜੀਆਂ, ਉਦੋਂ ਵੀਰ ਆਉਂਦੇ ਹੁੰਦੇ ਸੀ ਪਿੰਡਾਂ 'ਚ, ਐ ਕੜੇ ਵਿੱਚ ਦੀ ਨਿਕਲਦੇ ਹੁੰਦੇ ਸੀ ਇਹ। ਦੇਖੋ, ਇਹ ਆ ਜੀ ਲੋਹੀਆਂ ਦੇ ਕੋਲ ਪਿੰਡ ਨੱਲ। ਇੱਥੇ ਘੋੜ ਦੌੜਾਂ ਸੀਗੀਆਂ ਅਰੇਬੀਆ ਚਾਲ ਦੀਆਂ, ਤੇ ਉੱਥੇ ਇਹ ਵੀਰ ਆਪਦੇ ਕਰਤੱਬ ਦਿਖਾ ਰਹੇ ਹੈਗੇ। ਦੇਖਿਓ, ਇਹ ਤੀਜਾ ਵੀ ਨਿਕਲ ਗਿਆ। ਇਹ, ਉਹ ਤੇਰੀ, ਇਹ ਤਾਂ ਲੈ, ਲੈ। ਉਹ ਪਤੰਦਰਾਂ ਨੇ ਮਾਰ ਮਾਰ ਉਹਦਾ ਜਮਾਂ ਈ ਭੱਠਾ ਬਿਠਾ ਤਾ। ਲੈ, ਲੈ। ਇਹ ਨਿਕਲ ਗਿਆ ਤੀਜਾ ਵੀ। ਤੇ ਹੁਣ ਉਹ ਨਿਕਲ ਗਿਆ, ਨਿਕਲ ਗਿਆ ਵੀ ਨਿਕਲ ਗਿਆ, ਮਸਾਂ ਨਿਕਲਿਆ ਤੀਜਾ ਵਿੱਚ ਦੀ। ਇਹ ਦੂਜਾ ਵੀ ਨਿਕਲ ਗਿਆ। ਲੈ, ਦੇਖ ਲਓ, ਨਿੱਕੇ ਜਿਹੇ ਕੜੇ ਵਿੱਚ ਦੀ ਤਿੰਨ ਜਾਣੇ ਨਿਕਲੇ ਹੈਗੇ। ਇਹ ਵੀ ਨੌਜਵਾਨਾਂ ਦਾ ਕਰਤੱਬ ਹੀ ਆ ਜਾਣੀ ਕਿ ਇਹ ਬੜੀ ਸਖਤ ਮਿਹਨਤ ਦੇ ਬਾਅਦ ਜਿਹੜਾ ਹੈਗਾ ਸਿੱਖਿਆ ਜਾਂਦਾ ਇਹੋ ਜਿਹਾ ਕੁਛ। ਤੇ ਨਿੱਕੇ ਜਿਹੇ ਕੜੇ ਥਾਣੀ, ਜਿਹਦੇ ਥਾਣੀ ਇੱਕ ਬੰਦਾ ਮਸਾਂ ਨਿਕਲਦਾ, ਉੱਥੇ ਤਿੰਨ ਬੰਦੇ ਨਿਕਲ ਗਏ ਥਾਣੀ ਦੀ।